ਤੀਨ ਵੱਢ ਕੇ ਪੰਡ ਮੈਂ ਰੱਖਣੀ ਸਿਰ ਪਰ, ਵੀਰ ਜੀ ਦੇ ਸਾਈਕਲ ਪਿੱਛੇ ਬਹਿ ਜੇ ਕਰਦੀ ਸੀ।
ਹੂੰ।
ਪੰਡ ਰੱਖ ਕੇ ਸਾਈਕਲ ਪਿੱਛੇ ਬੈਠ ਕੇ ਆ ਕਰਦੀ ਸੀ।
ਚਲੋ ਹੁਣ ਘੁੰਮ ਲਓ ਜਿਹੜਾ ਘੁੰਮਣਾ, ਆਹੀ ਟਾਈਮ ਆ ਘੁੰਮਣੇ ਦਾ।
ਸ਼ਿਮਲਾ ਮਿਰਚ ਤੋੜ ਦਿੰਦੀ ਹੈ।
ਸ਼ਿਮਲਾ ਮਿਰਚ ਲੱਗੀ ਹੋਈ ਆ।
ਉਹ ਲੱਗੀ
ਕਿੱਧਰ?
ਮੇਰੇ ਕੋਲ ਨਹੀਂ। ਉਹ ਮੁਰਾ ਸਟਾਰਟਿੰਗ 'ਚ ਹੀ ਆ।
ਉੱਪਰ।
ਜਨਤ ਜਨਤ ਕਿੱਥੇ ਆ ਜਨਤ?
ਸ਼ਿਮਲਾ ਤਾਂ ਉਹ ਤਾਂ ਗਈ ਸੀ, ਮੈਂ ਲਾਈ ਹੋਈ ਹੈ ਨਾ।
ਸ਼ਿਮਲਾ ਮਿਰਚ।
ਹਾਂ, ਤੇ ਟਮਾਟਰ ਕਿੱਦਾਂ ਘੇਰੇ ਹੋਏ।
ਓਏ, ਇੱਥੇ ਹੋ ਗਿਆ ਤਾਂ ਮੈਂ ਇੱਕ ਵਾਰੀ ਬਾਈ।
ਆਹ ਦੇਖ। ਤੈਨੂੰ ਦੇਖੀ ਸਾਫ। ਹਾਂ, ਮੈਂ ਦੇਖਿਆ ਤਾਂ ਇੱਧਰ ਆਹ ਟਮਾਟਰ
ਹੈਂ? ਟਮਾਟਰ ਨਾ ਨਾ ਖਰਾਬ ਆ,
ਖਰਾਬ ਹੋ ਗਿਆ, ਕਾਂਚੀ ਨਾਲ ਲਾ ਦੇ।
ਖਾਦਾ ਹੋਇਆ ਟਮਾਟਰ। ਆਹ ਮਿਰਚਾਂ ਇੱਥੇ ਤਾਂ ਸ਼ਿਮਲਾ ਮਿਰਚ ਥੋੜੀ ਲੱਗੀ,
ਟਮਾਟਰੀਆਂ ਇੱਥੇ ਲਾਉਣੀ ਜਾ।
ਤਾਂ ਮਿਰਚਾਂ ਦੇ ਬੂਟੇ ਲੱਗੇ ਹੋਏ ਆ।
ਮੈਂ ਪਾਣੀ ਨਹੀਂ ਦੇਖਣਾ ਕੋਲ। ਉਹ ਮੈਂ ਤਾਂ ਮਾਲ ਪਹਿਲਾਂ ਰਹਿ ਗਿਆ ਤਾਂ ਵੀ ਜਾ ਕੇ ਆਣੀ, ਮੈਂ ਲੈ ਕੇ ਆਉਂਦੀ ਲੈ ਕੇ ਲਾਇਆ।
ਪਾਣੀ ਕਿਹਨੂੰ ਪਾਣਾ ਤਾਂ?
ਉਹ ਤੇ ਤੋਰੀਆਂ ਜਾਮਣ ਦੀਆਂ।
ਫੇ ਪਾਣੀ ਪਾ ਦੇਣਾ ਤਾਂ ਉਹਨੂੰ।
ਗਾਗਰ ਪਈ ਹੋਈ ਭਰ ਭਰ ਲਾ।
ਆਹ ਤੇ ਬੋਤਲ ਵੀ ਪ੍ਰੀਤ ਉੱਥੇ ਟੋਏ ਦੇ ਵਿੱਚ ਭਰ ਲਿਆ ਤੇ।
ਕਿੱਥੇ ਪਈ ਬੋਤਲ?
ਉਹ ਤਾਂ ਖਾਲੀ ਪਿਆ ਮੱਲਾ ਟੋਆ।
ਦੇਖੀ ਮਾੜਾ ਨਾ।
ਵੇ ਟੋਮੈਟੋ।
ਉਹ ਆਲੇ ਚੱਲਦੀ ਪਈ ਆ ਦੇਖੀ ਮੋਟਰ ਚੱਲਦੀ।
ਕਿੱਥੇ ਆ ਟਮਾਟਰ? ਟਮਾਟਰ ਟਮਾਟਰ ਟਮਾਟਰ। ਉਹ ਤੋੜ ਲਓ ਮਿਰਚਾਂ।
ਟਮਾਟਰ ਆ ਲੱਗੇ ਹੋਏ ਤੇ ਹਨਾ, ਆ ਟਮਾਟਰ ਆ।
ਕਿੱਥੇ? ਦਿਖਦਾ ਤਾਂ ਲੱਗਿਆ ਹੈ ਨਹੀਂ ਕੋਈ।
ਆ ਸ਼ਿਮਲਾ ਮਿਰਚ ਦੇ ਬੂਟੇ ਆ।
ਆਲੀ ਲੱਗੀ ਹੋਈਆਂ ਦੇ ਮਤਲਬ
ਹਮ, ਆ ਦੇਖ, ਆ ਵੀ ਲੱਗੀ ਹੋਈ ਆ। ਆ ਟੁੱਟ ਗਈ।
ਕਿੱਥੇ ਲੱਗੀਆਂ ਨੇ? ਤੋੜਤੀ ਨਾ।
ਹੂੰ, ਡੰਗਰ ਨੇ ਤੋੜ ਇਹ ਮਾਤਾ ਥੋੜੀ ਜਿਹੀ ਤੋੜਤੀ ਪਾਗਲ ਨੇ,
ਮੈਂ ਥੋੜੀ ਤੋੜੀ, ਆਪਣੇ ਆਪ ਟੁੱਟ ਗਈ।
ਆ ਮਿਰਚਾਂ ਵੀ ਕਿੰਨੇ ਸੋਹਣੇ ਲੱਗੇ।
ਕਰਤਾ ਨੁਕਸਾਨ ਦੋ ਕਰੋੜ ਰੁਪਏ ਦਾ ਸਿੱਧਾ ਹੀ।
ਮਿਰਚਾਂ ਲੱਗੀ ਨਹੀਂ।
ਉਹ ਬੂਟੇ ਭਰੇ ਹੋਏ ਆ।
ਤੂੰ ਵੀ ਨਾ ਤੋੜਦੀ ਹੁਣ ਮਿਰਚ, ਸ਼ਿਮਲਾ ਮਿਰਚ ਤੋੜਤੀ।
ਨਹੀਂ, ਮਿਰਚਾਂ ਦਾ
ਆ ਇੱਕ ਲੱਗੀ ਹੋਈ ਆ ਦੇਖ, ਉਹ ਲੱਗੀ।
ਮੈਂ ਤਾਂ ਹੱਥ ਲਾ ਕੇ ਦੇਖਣ ਲੱਗੀ ਸੀ।
ਹੈਲੋ, ਇਹ ਮੈਂ ਟਮਾਟਰੀਆਂ ਲੱਗੀ ਹੋਈਆਂ, ਹਰੀ ਟਮਾਟਰੀਆਂ।
ਆ ਦੇ ਕਾ ਫਿਰਦਾ ਆ ਨਾ ਕਰੀਲਾ।
ਕਿੱਥੇ?
ਆ ਦੇ
ਦੋ ਫਿਰਦੇ ਮੈਂ ਤੇਰੇ ਪੈਰ ਕੋਲ ਆ ਗਿਆ ਕਰੀਲਾ।
ਕਿਆ ਚੀਜ਼ ਹੈ?
ਕਰੇਲੇ।
ਉਹ ਨਹੀਂ ਕੁਛ ਕਹਿੰਦੇ,
ਉਹ ਦੋ ਡਬਲ ਰੰਗ ਦੇ ਆ, ਲਾਲ।
ਆ ਬੈਠਾ।
ਕਰੇਲੇ ਹੁੰਦੇ ਸਿੱਕਰੀ ਵੱਢਦੇ ਏਡੇ ਏਡੇ।
ਪਤਾ ਜਿਹਦੇ ਦੰਦੀ ਵੱਢ ਦੇਵੇ ਬੰਦਾ ਉਸੀ ਟਾਈਮ ਬੇਹੋਸ਼।
ਹੂੰ।
ਆਏ ਸਹੀ ਤੇਰੇ ਕੋਲ ਭੇਜਾਂ।
ਕਿੱਥੇ?
ਚਲੋ ਭੱਜਣ ਦਾ ਰਾਹ ਵੀ ਨੀ ਲੱਭਣਾ।
ਰੁਕ ਜਾ, ਦਿਖਾਣ ਦੇ। ਉਹ ਬੈਠਾ ਉਹ ਦੇਖ
ਪਿਆਜ਼ ਪਿਆਜ਼ ਲੱਗੇ ਹੋਏ ਮੋਟੇ ਮੋਟੇ।
ਜੀਤੂ,
ਗਿਰਗਿਟਾ।
ਹਾਂ, ਤੇ ਤੁਸੀਂ ਅੱਡੇ ਅੱਡੇ ਵੀ ਆ।
ਰੰਗ ਬਦਲਦਾ ਹੈ ਕਿਰਲਾ। ਗਿਰਗਿਟਾ ਕਿਰਲਾ ਨਹੀਂ ਹੈਗਾ।
ਆ ਨੀ ਹੋਣੀ ਅਸੀਂ ਬਹੁਤ ਮਾਰੇ ਕਰਦੇ ਤੋੜ।
ਉਹ ਬੈਠੀ ਲੋਈ ਜੀ। ਲੋਈ, ਇਹ ਲੋਈ।
ਕੋਇਲ ਦੀ ਆਵਾਜ਼ ਸੁਣੋ ਕਿੰਨੀ ਘੈਂਟ ਲੱਗਦੀ ਆ ਹਨਾ। ਕੋਇਲ ਦੀ ਆਵਾਜ਼ ਜਮੀ ਸਿਰ ਆਏ ਜਦ ਸੁਣਦੇ ਨੂੰ ਬੋਲਦੀ ਆ। ਦੋ ਦੋ ਤਿੰਨ ਤਿੰਨ ਜਗ੍ਹਾ ਪਾਸੇ ਬੋਲਦੀ ਆ ਕੋਇਲ। ਇੱਕ ਆਪਣੇ ਇੱਥੇ ਬੈਠੀ ਹੁੰਦੀ ਆ, ਇੱਕ ਉਹ ਉਧਰ ਦੇ ਬੁਨਾਂ ਦੇ ਖੇਤਾਂ ਵੱਲ ਹੁੰਦੀ ਆ, ਇੱਕ ਅੱਧੀ ਇੱਧਰ ਬੈਠੀ ਹੁੰਦੀ ਆ।
ਉਹ ਪਿੱਛੇ ਆਦੇ ਸੰਤਰੀ ਰੰਗ ਕਰਿਆ ਵਾ ਇੱਕ ਨੇ,
ਡਬਲ ਕਲਰ ਦਾ ਨਾ।
ਸੰਤਰੀ ਰੰਗ ਕਰਿਆ ਬਈ। ਆ ਦੇਖੋ, ਆ
ਮੈਂ ਸੈੱਟ ਕਰਕੇ ਗਈ ਜੁੜੀ ਫਿਰ ਮੈਂ
ਕਿਰਲੇ ਨੂੰ ਆ ਦੇ ਸੰਤਰੀ ਆ ਦੇ ਬੈਠਾ ਕੱਬਲਾ।
ਕਿੱਥੇ ਜੀ ਤੂੰ ਕਿੱਥੇ?
ਆ ਦੇਖ,
ਉਹ ਹਾਂ ਉਹ ਬੈਠਾ ਉਹ ਦੇਖ।
ਉਹ ਦੇਖੋ।
ਉਹ ਪਾਗਲ ਹੈ, ਇਹ ਤਾਂ ਜੰਗਲੀ ਕਰੀਲਾ ਏ।
ਹੈ ਗਿਰਗਿਟ ਆ ਇਹ।
ਹਾਂ ਜੰਗਲੀ ਆ, ਉਹਦੇ ਗਿਰਗਿਟ ਆ, ਰੰਗ ਬਦਲਣੇ ਵਾਲੀ ਆ।
ਉਹਦੇ ਹੁਣ ਹਰਾ ਕਰਨ ਲੱਗ ਗਈ।
ਉਹ ਮੈਂ ਮਨੀ ਉਹੀ ਕਿਹਾ ਤਾਂ ਗਿਰਗਿਟ ਆ। ਉਹ ਹੁਣ ਆਹ ਲੱਕੜੀ ਦਾ ਕਲਰ ਕਰ ਲਿਆ।
ਇੱਕ ਉਹ ਫਿਰਦਾ ਉਹ ਦੇਖ, ਇੱਕ ਉਹ ਉੱਥੇ ਫਿਰਦਾ ਉਹਦੇ ਇੱਟਾਂ ਪਰ ਉਹ ਜਾਂਦਾ, ਇੱਟਾਂ ਵਾਲਾ ਰੰਗ ਕਰ ਲਿਆ ਦੇਖੋ ਨੇ।
ਉਹ ਦੇਖੋ ਜੀ, ਹੁਣ ਸੰਤਰੀ ਦਾ ਥੋੜਾ ਜਿਹਾ ਹੁਣ ਹੋ ਕਿੱਥੇ?
ਉਹ ਉਹਦੇ ਇੱਟਾਂ ਪਰ ਜਾਂਦਾ, ਉਹ ਦੇਖ ਦਿਖਦਾ ਉਹਦੇ ਗਰਦਨ ਲਾਉਂਦਾ।
ਹਾਂ, ਪੁਸ਼ਪ ਮਾਰ ਰਿਹਾ।
ਉਹ ਮਾਨੀ ਨੂੰ ਤੇ ਗਿਰਗਿਟੇ ਕਹਿਣਾ, ਗਿਰਗਿਟ ਆ।
ਗਿਰਗਿਟ ਆ।
ਉਹ ਬਰੀਦ ਤੇ
ਯਾਰ ਹੁਣ ਆ ਲੱਕੜ ਦਾ ਰੰਗ ਕਰ
ਜੰਗਲ ਨੂੰ ਕਿੰਨੀ ਕੁ ਦੂਰ ਆ? ਤਾਂ ਜੰਗਲ ਆ ਉਹ ਦੇਖ, ਮਾਤਾ ਕਿੱਥੇ ਲੰਘ ਗਈ, ਉਹ ਚਲੀ ਗਈ।
ਲੈ ਲੋ।
ਚਲੋ ਉਹ ਤਾਂ ਘੁੰਮ ਕੇ ਹੀ ਮੁੜ ਕੇ ਆਉਣ ਲੱਗ ਗਈ।
ਮੰਮੀ ਗੇੜੇ ਮਾਰ ਰਹੀ ਆ ਇਹਨੇ, ਕਹਿੰਦੀ ਇੱਕ ਗੇੜਾ ਹੋਰ ਲਾ ਦੂੰਗੀ ਸਾਰਿਆਂ ਨੂੰ।
ਮੁਝੇ ਮੈਂ ਦੇਖ ਲਿਆ, ਉਹ ਜਿਹੜਾ ਕਾਲਾ ਕਾਲਾ ਜਿਹਾ ਤਾਂ
ਉਹ ਰੰਗ ਬਦਲਦਾ ਉਹ। ਹਾਂ, ਜੇ ਉਰੇ ਆ ਗਿਆ ਨਾ ਉਹ ਹੋ ਜਾਣਾ, ਜੇ ਧੁੱਪ ਚ ਚਲੀ ਗਿਆ ਨਾ ਹਰਾ ਬਣ ਜਾਣਾ।
ਉਹ ਹੋਰ ਵੀ ਆ ਪ੍ਰੀਤ, ਤਿੰਨ ਆ ਤਿੰਨ ਆ ਤਿੰਨ।
ਉਹ ਜ਼ਿਆਦਾ ਹੁੰਦੇ ਉਹ
ਇੱਕ ਉਹ ਇੱਟਾਂ 'ਚ ਵੜ ਗਿਆ ਉੱਥੇ।
ਜੋੜਾ ਰਹਿੰਦਾ ਇਹ, ਜੋੜਾ ਹੋਊਗਾ ਪੱਕਾ ਇਹ। ਆਹੋ, ਦੋ ਆ। ਹਾਂ, ਸਾਰਾ ਜੋੜਾ ਨਾ। ਇਹ ਨਹੀਂ, ਦੋ ਆ, ਦੋ ਹੈ। ਦੇਖਾ ਵੀ ਫਾਲਤੂ ਤਾਂ ਕੋਈ ਹੈ ਨਹੀਂ। ਅਮਰੂਦ ਦਾ ਬੂਟਾ ਕਿੰਨਾ ਸੋਹਣਾ ਹੁੰਦਾ ਛੋਟਾ।
ਉਹ ਆ ਜਾਓ ਹੁਣ, ਉਹ ਦੇਖਣੇ ਦੇ ਨਹੀਂ ਹਟ ਰਹੇ ਹੈਗੇ ਉੱਧਰ। ਕੋਈ ਖਾਸ ਪ੍ਰੋਗਰੈਸ ਹੋਇਆ ਨਹੀਂ ਹੋਇਆ ਹਾਲੇ ਖੇਤਾਂ ਵਿੱਚ ਕੁਝ ਲਾਇਆ ਨਹੀਂ ਹੋਇਆ ਸੀ ਖਾਸ। ਸ਼ਿਮਲਾ ਮਿਰਚ ਦੇ ਬੂਟੇ ਲਾਏ ਤੇ ਉਹ ਵੀ ਜਿਹੜੇ ਹੋ ਗਏ ਖਰਾਬ। ਹੈ ਉਹ ਜੋਮੈਟੋ ਜਾ ਰਹੀ, ਉਹ ਬਾਈ ਕੋਈ ਮੇਰੇ ਵਾਂਗੂ ਜਾ ਰਿਹਾ ਜੋਮੈਟੋ ਵਾਲਾ। ਮਾਤਾ ਕਹਿੰਦੀ ਜੋਮੈਟੋ ਲੰਘ ਗਈ। ਤੇ ਬਾਕੀ ਗਾਇਸ ਖੇਤਾਂ ਵਿੱਚ ਆਏ ਹੋਏ ਇੱਧਰ ਘੁੰਮਣ ਤੇ ਠੀਕ ਆ ਸਰਵੇ ਕਰਨ ਤੇ ਦੇਖਣ ਵੀ ਰੋਜ਼ ਡੇਲੀ ਬੇਸਿਸ ਤੇ ਜੋ ਵੀ ਲਗਾਇਆ ਹੈ ਵੀ ਕਿਵੇਂ ਕਿਵੇਂ ਹੋ ਰਿਹਾ, ਕਿਹੜੇ ਬੂਟੇ ਸੁੱਕ ਗਏ ਆ ਤੇ ਠੀਕ ਆ ਕਿਹੜੇ ਹਲੇ ਸਹੀ ਆ, ਤੇ ਉਹ ਚੈੱਕ ਕਰਨਾ ਇਹ।
ਹਾਂ, ਇੱਕ ਵਾਰੀ ਨਾ ਇਹ ਭਿੰਡੀ ਲੱਗੀ ਹੋਈ ਤਾਂ ਮੈਂ ਤੁਹਾਡੇ ਨੂਰ ਨਹੀਂ ਆਏ ਹੋਏ ਤੇ ਮੈਂ ਨੂਰ ਨੂੰ ਕਿਹਾ, ਮੈਂ ਕਿਹਾ ਭਿੰਡੀ ਦਾ ਇਰਾਦਾ ਲੱਗ ਨਹੀਂ ਕਿ ਸਾਨੂੰ।
ਆਹ ਵਾਲੀਆਂ ਭਿੰਡੀਆਂ ਹਲੇ ਪੱਕ ਗਈਆਂ ਨਾ ਇਹ। ਹਾਂਜੀ ਆਹ ਵਾਲੀਆਂ ਭਿੰਡੀਆਂ ਲਾਈਆਂ ਹੋਈਆਂ ਸੀਗੀਆਂ, ਇਹ ਦੇਖਭਾਲ ਨਹੀਂ ਕਰ ਪਾ ਹੋ ਰਹੀ ਚੰਗੀ ਤਰ੍ਹਾਂ।
ਜਨਕ, ਹੇ ਜਨਕ, ਇਧਰ ਆ, ਇਧਰ ਆ, ਆ ਦਿਖਾਈ।
ਠੀਕ ਆ ਨਾ।
ਮੇਰਾ ਕੰਮ ਨਾ ਕਰ।
ਭਿੰਡੀਆਂ ਤੋੜ ਲੀਆਂ?
ਉਹ ਗਾਹਾਂ ਦੇਖ ਮਨੀ, ਉਹ ਤੇ ਲੱਗੀ ਵੀ ਗਾਹਾਂ ਲੱਗੀ ਲੱਗੀ।
ਉਧਰ ਦਾ ਪਿੰਡੀ ਪਿੰਡ ਵੇਰੀ ਪਿੰਡੀ।
ਉਹ ਦੇਖੀ ਉਧਰ ਹੈਗੀ ਇੱਕ ਅੱਧੀ ਭਿੰਡੀ।
ਚਲੋ ਭਗਾ ਕੇ ਮਾਰਾਂ ਇਹਨੂੰ।
ਹੈਗੀ ਤਾਂ ਹੈਗੀ ਆ, ਪੱਕੀ ਕੱਚੀ ਦੇਖਣੀ ਪੈਣੀ ਆ।
ਕਿਆ ਫਾਇਦਾ ਹੋਇਆ ਇੰਨੇ ਬੂਟੇ ਲਾਇਆ ਦਾ?
ਜਿਹਦਾ ਨਾਪ ਕੇ ਦੇਖਦੀ ਐਡੀ ਹੈਗੀ ਉਹ।
ਉਹ ਏਦਾਂ ਹੀ ਹੁੰਦਾ ਇਹ, ਜ਼ਿਆਦਾ ਲਾਉਣੇ ਤੇ ਲੈ ਹੋਰ ਤਾਂ ਜ਼ਿਆਦਾ ਵਿੱਚ ਤੇ ਮਾੜੀ ਮੋਟੀਆਂ ਨਿਕਲਦੀਆਂ ਹੁੰਦੀਆਂ ਐ। ਐਂ ਥੋੜੀ ਹੈਗਾ ਸਾਰੀਆਂ ਨੂੰ ਕਿਲੋ ਕਿਲੋ ਲੱਗੀਆਂ ਹੋਣਗੀਆਂ।
ਇਹ ਮਾਤਾ ਧੁੱਪਾਂ ਥੋੜੀ ਪੈਂਦੀ ਆ। ਆ ਪੱਕ
ਆ ਜਿਹੜੀ ਪੱਕੀ ਆ ਤੋੜ ਦੇ ਵੀ, ਤਾਂ ਹੀ ਹੋਰ ਆਉਂਗੀ।
ਉਧਰ ਆਨੀ ਤੋੜ ਕੇ ਗਏ ਸੀ।
ਇੰਨੀ ਕਿਹੜੀ ਪਈ ਹੈ ਤਾਂ।
ਦੇ ਦੇ ਕੇ ਆਂਦਾ ਹੈ।
ਇਹ ਸੁੰਡੀ ਸੁੰਡੀ ਪਈ ਹੋਈ ਵਿੱਚ।
ਕਿੱਥੇ ਨਿੰਮ ਲੱਗੀ? ਉਹ ਅੱਗੇ ਲੱਗੀ ਹੈ ਨਾ,
ਆ ਲੱਗੀ ਹੋਈ ਆ।
ਨਵੀਂ ਹੋਣੀ ਲੱਗੀ ਆ। ਪਹਿਲਾਂ ਤਾਂ ਛੋਟੀ ਜਿਹੀ ਦੀ ਇਹ
ਕਿੰਨੀ ਬੜੀ ਸੀ।
ਹੈ, ਬੜੀ ਉਹ ਤੀ ਮੈਨੂੰ ਲੱਗਦਾ ਛੋਟੀ ਦੀ। ਜਦ ਪਿਛਲੇ ਸਾਲ ਉਰੇ ਜਦ ਉਰੇ ਤੇ ਜਦ ਸ- ਸਫੈਦੇ ਉਹ ਕਰੇ ਤੇ ਹੈ, ਜਦ ਤਾਂ ਮੈਨੂੰ ਦਿਖੀ ਨਹੀਂ ਹੈਗੀ ਕਿਤੇ, ਜਦ ਤਾਂ ਮੈਨੂੰ ਦਿਖੀ ਨਹੀਂ ਤੀ ਨਿੰਮ। ਦਾਤਣਾ ਫਿਰ ਇੱਥੇ ਤਾਂ ਤੋੜ ਲਾ ਹਨੀ ਜੋਗੀਆਂ, ਪਤਲੀਆਂ ਪਤਲੀਆਂ ਤੋੜ ਲਾ।
ਉਹ ਗੁੱਡੀ ਹੋਈ ਲੱਗੀ
ਹੱਥ ਸਾਡੇ ਲੰਬੇ ਜਾਣੇ ਨਹੀਂ ਮੇਰੇ।
ਮੁਝੇ ਐਸਾ ਕਿਆ ਹੁੰਦੀ ਹੈ?
ਆ ਤੋੜ ਲਾ, ਨਹੀਂ ਤੋੜ ਲਾ, ਹਾਲ ਕਿੰਨੀ ਸੋਹਣੀ ਲੱਗੀ ਹੋਈ।
ਬਾਹਰ ਪੁੱਟੇ ਵੀ ਪਿਘਲ ਗਈ, ਸ਼ਿਮਲਾ ਜਾਣਾ ਇਹਨੇ।
ਇਹ ਨਹੀਂ
ਗੁੱਡੀ ਹੋਈ ਆ।
ਹੈ, ਉੱਚੀ ਆ ਵੈਸੇ। ਆ ਠੀਕ
ਇਹ ਕਿਤੇ ਨਿਸ਼ਾਨੀ ਤੋੜੀਆਂ ਟੁੱਟੀ ਵੀ ਨਹੀਂ ਹੈਗੀਆਂ।
ਉਹ ਦੇਖ ਕੇ ਆਈਏ।
ਆ, ਦੇਖ ਆ ਵੀ ਤੋੜ ਲਾ।
ਹੂੰ। ਕੱਲ ਕੱਲ ਤੋੜ ਕੇ ਲੈ ਗਿਆ ਤਾਂ ਉਹ।
ਆਹ ਲਾ ਸੁੱਕ, ਆਹ ਟਾਣਾ ਸੁੱਕ ਗਿਆ।
ਲੱਕੜ ਜੀ ਪਈ ਸੱਪ ਵਰਗੀ ਆ ਉਹ।
ਕਿੱਥੇ?
ਸੱਕੀ ਹੋਇਆ ਗਈ।
ਮੋਰ
ਉਹਦੇ ਮਾਰ ਫਿਰਦਾ ਜੰਟਾ ਦੇ।
ਜ਼ੂਮਿੰਗ ਕਰਕੇ ਦਿਖਾਈ ਵੀਰੇ।
ਛੇ ਐਕਸ ਕਰਿਆ।
ਭੈਣ ਦੀ ਬਹਿਣ।
ਠੀਕ ਹੈ, ਠੀਕ ਦਿਖ ਰਿਹਾ ਉਹ ਉੱਥੇ ਆ।